ਹਾਂ ਅਕਸੀਆ ਹਾਂ ਮੈਂ ਬੈਂਕ ਵੱਲੋਂ ਜਿਹੜੀ ਅੱਜ ਸੀਐਸਆਰ ਦੇ ਅੰਦਰ ਗੱਲ ਐਮਬੂਲੈਂਸ ਗੁਰਦੁਆਰਾ ਸਾਹਿਬ ਤੇ ਅਸੀਂ ਭੇਂਟ ਕੀਤੀ ਹੈ ਤੇ ਸਾਨੂੰ ਇਹ ਹੀ ਹੈ ਵੀ ਬੈਂਕ ਵੱਲੋਂ ਜਿੰਨੀ ਵੀ ਅਸੀਂ ਸੁਵਿਧਾ ਹੋ ਸਕਦੀ ਹੈ ਉਹ ਦੇ ਸਕੀਏ ਜੋ ਬੈਂਕ ਦੀ ਪਾਲਿਸੀ ਹੈ ਉਸ ਦੇ ਮੁਤਾਬਿਕ ਅਸੀਂ ਲੋਕਾਂ ਦੀ ਭਲਾਈ ਦੇ ਜੋ ਯੋਗਦਾਨ ਪਾ ਸਕਦੇ ਹਾਂ ਉਹ ਪਾ ਸਕੀਏ ਬੈਂਕ ਹਮੇਸ਼ਾ ਉਪਰਾਲਾ ਕਰਦਾ ਰਹਿੰਦਾ ਲੋਕਾਂ ਦੀ ਭਲਾਈ ਲਈ ਤੇ ਉਹਦੇ 'ਚ ਅਸੀਂ ਇੱਕ ਆਪਣਾ ਛੋਟਾ ਜਿਹਾ ਯੋਗਦਾਨ ਅੱਜ ਦਿੱਤਾ ਹੈ तखेशकर साहब नेंट कर रहे हैं बैंक वालों उम्मीद है भी ये चंगे काम जाएगी मैं कृष्ण शर्मा मुख्य महाप्रबंधक भारतीय स्टेट बैंक चंडीगढ़ सर्कल से हूँ मुझे आज अत्यंत हर्ष हो रहा है बड़ी खुशी है कि आज हम लोग जो है एक एम्बुलेंस जो है डोनेशन सी के अंतर्गत जो है यहाँ पे आनंदपुर साहब में दे रहे हैं मेरा पूरा विश्वास है कि ये जो एम्बुलेंस है ये जो जो ज़रूरतमंद लोग हैं कभी कोई बीमार पड़ता है कुछ उनके अच्छे काम में आएगी और इसका एक बहुत अच्छा जो अच्छा यूज होगा वो हो पाएगा भारतीय स्टेट बैंक हर वक्त जो है सी एक्टिविटीज़ में अग्रणी रहा है और हम लोग इस तरह की एक्टिविटीज़ जो है करते रहते हैं हमारा जो चंडीगढ़ सर्कल का जो कार्य क्षेत्र है वो पंजाब हरियाणा हिमाचल जम्मू एंड कश्मीर लद्दाख और चंडीगढ़ यूनियन टेरिटरी है इस पूरे एरिया में हम लोग जो है ਸਮੇ ਸਮੇਂ ਪਰ ਇਸ ਤਰ੍ਹਾਂ ਦੀ ਸੀਐਸਆਰ ਐਕਟੀਵਿਟੀਜ਼ ਕਰਤੇ ਰਹਤੇ ਹਨ ਔਰ ਇਹ ਵੀ ਉਸੀ ਕੀ ਕੜੀ ਮੇ ਇੱਕ ਇੱਕ ਐਕਟੀਵਿਟੀ ਅੱਜ ਆਪ ਯਾਹ ਪਰ ਕਰ ਰਹੇ ਹਨ ਧੰਨਵਾਦ ਅ ਜੋ ਸਟੇਟ ਬੈਂਕ ਆਫ ਇੰਡੀਆ ਦੇ ਸ੍ਰੀ ਕਿਸ਼ਨ কুমার ਜੀ ਸ਼ਰਮਾ ਜੀ ਅਤੇ ਉਹਨਾਂ ਦੇ ਸਾਰੇ ਜਿੰਨੇ ਵੀ ਅਧਿਕਾਰੀ ਇਸ ਮੌਕੇ ਤੇ ਪਹੁੰਚੇ ਆ ਜਿਨ੍ਹਾਂ ਨੇ ਬੜਾ ਵੱਡਾ ਇੱਕ ਸੇਵਾ ਦੇ ਵਿੱਚ ਉਹ ਹਿੱਸਾ ਪਾਉਣ ਦੇ ਲਈ ਐਂਬੂਲੈਂਸ ਜਿਹੜੀ ਤਕਸ਼ੀ ਕੇਸਗੜ ਸਾਹਿਬ ਦੇ ਮੈਂ ਜਦ ਸਦਾ ਮਲਕੀਤ ਸਿੰਘ ਜੀ ਨੂੰ ਹਰਦੇਵ ਸਿੰਘ ਜੀ ਨੂੰ ਉਹਨਾਂ ਨੇ ਚਾਬੀ ਜਿਹੜੀ ਆ ਉਹ ਸੌਂਪੀ ਆ ਮੈਂ ਬਹੁਤ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਮੈਂ ਸਮਝਦਾ ਕਿ ਸਟੇਟ ਬੈਂਕ ਆਫ ਇੰਡੀਆ ਭਾਰਤ ਦਾ ਕਨੇਹਾ ਬੈਂਕ ਹੈ ਜਿੰਦਾ ਜਿੰਦੇ ਤੇ ਹਿੰਦੁਸਤਾਨ ਦੇ ਕਰੋੜਾਂ ਅਰਬਾਂ ਲੋਕਾਂ ਨੂੰ ਬਹੁਤ ਵੱਡਾ ਪਰੋਸਾ ਹੈ ਅੱਜ ਤੱਕ ਸਟੇਟ ਬੈਂਕ ਆਫ ਇੰਡੀਆ ਦੀ ਕਦੇ ਕੋਈ ਮਾੜੀ ਖਬਰ ਖਮਾੜੀ ਕਤਰਾ ਕਦੇ ਸੁਣ ਚ ਨਹੀਂ ਔਰ ਮੇਰਾ ਵੀ ਅੱਜ ਵੀ ਮੇਰਾ ਅਕਾਊਂਟ ਸਿਟੀ ਬੈਂਕ ਆਫ ਇੰਡੀਆ ਚ ਆਪਣਾ ਹੈ ਲੁਧਿਆਣਾ ਤੇ ਬਹੁਤ ਇੱਕ ਕਈ ਸਹੂਲਤਾਂ ਜਿਹੜੀਆਂ ਲੋਕਾਂ ਦੇ ਲਈ ਉਹ ਸਿਟੀ ਬੈਂਕ ਆਫ ਇੰਡੀਆ ਵੱਲੋਂ ਦਿੱਤੀਆਂ ਜਾਂਦੀਆਂ ਸੋ ਅੱਜ ਉਹਨਾਂ ਨੇ ਇਹ ਬਹੁਤ ਵੱਡਾ ਇੱਕ ਸਾਡੇ ਇਸ ਸ਼ਹਿਰ ਸ੍ਰੀ ਨਨਪੁਰ ਸਾਹਿਬ ਵਾਸਤੇ ਜਾਂ ਆਪਾਂ ਕਹਿ ਲਈਏ ਕਿ ਇੱਥੇ ਜਿੰਨੀ ਸੰਗਤ ਚਾਹੇ ਦੂਰ ਦਰਡੇ ਤੋਂ ਸੰਗਤ ਬਾਹਰੋਂ ਬਹੁਤ ਹੁੰਦੀ ਆ ਬਾਹਰੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਸਹੂਲਤ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ ਕਿਉਂਕਿ ਉਹਨਾਂ ਕੋਲ ਸਾਧਨ ਘੱਟ ਹੁੰਦੇ ਆ ਬਾਹਰੋਂ ਹੋਣ ਕਰਕੇ ਲੋਕਲ ਵਾਕੂਲ ਤੱਕ ਇਹ ਸਾਧਨ ਕਰ ਕਰੇ ਦੂਵੀ ਹੋ ਸਕਦੇ ਆ ਲੇਕਿਨ ਇਹ ਬਹੁਤ ਵੱਡੀ ਇੱਕ ਲੋਡ ਹੈ ਪਰ ਫਿਰ ਵੀ ਮੈਂ ਕਹਾਗਾ ਕਿ ਜਿਹੜਾ ਵੀ ਇਸ ਐਮਬੂਲੈਂਸ ਵਿੱਚ ਚੜ ਕੇ ਜਾਵੇ ਉਹ ਰਾਜੀ ਹੋ ਕੇ ਆਵੇ ਬਸ ਇਹ ਸਤਗੁਰੂ ਕਿਰਪਾ ਕਰਨ ਇਹ ਐਮਬੂਲੈਂਸ ਮਰੀਜ਼ਾਂ ਵਾਸਤੇ ਜਾਂ ਕਿਸੇ ਕੋਈ ਇਨਸੀਡੈਂਟ ਘਟਨਾ ਵਾਸਤੇ ਜਾਂਦੀ ਤੋ ਘਟਨਾ ਵਾਸਤੇ ਹੁੰਦਾ ਸੋ ਸਤਗੁਰੂ ਕਿਰਪਾ ਕਰਨੇ ਸੇਵਾ ਦੇ ਕੰਮ ਆਵੇ ਤੇ ਹਰ ਦੁਖੀ ਨੂੰ ਹਰ ਮਰੀਜ਼ ਨੂੰ ਉਹਨੂੰ ਜੋ ਮਹਾਰਾਜ ਕਿਰਪਾ ਕਰਨ ਉਹ ਆਪਣੇ ਬਿਮਾਰੀ ਉੱਤੇ ਦਾ ਛੁਟਕਾਰਾ ਮਿਲ ਸਕੇ ਸੋ ਮੈਂ ਆਪਣੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧੰਮੀ ਪ੍ਰਧਾਨ ਸ਼ੋਭਨੀ ਗੁਰਦਾ ਪਵੰਦਕ ਕਮੇਟੀ ਉਹਨਾਂ ਵੱਲੋਂ ਵੀ ਅਤੇ ਸਾਡੇ ਤਕਸਾਲ ਦੇ ਸੂਚੇ ਪ੍ਰਬੰਧ ਵੱਲੋਂ ਵੀ ਮਾਨਯੋਗ ਸਾਡੇ ਹੈੱਡ ਗ੍ਰੰਥ ਜੀ ਯਾਨੀ ਜਗਿੰਦਰ ਸਿੰਘ ਜੀ ਉਹਨਾਂ ਵੱਲੋਂ ਵੀ ਮੈਂ ਸਾ ਇਹਨਾਂ ਦਾ ਬੈਂਕ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ